ਇਹਦੇ ਵਿੱਚ ਸਾਡੇ Bestech ਮਾਲ ਦੇ ਵਿੱਚ 80 ਨੰਬਰ ਮੁਕੱਦਮਾ ਦਿੱਤਾ ਸੀਗਾ 19/6/25 ਦਾ, ਅੰਡਰ ਸੈਕਸ਼ਨ 115, 109, 351 ਦੀ 3, 126 ਦੀ 2, 190, 191 BNS ਤੇ 25, 27, 54, 59 PS 11 phase, ਜਿਹਦੇ ਵਿੱਚ SHO phase 11 Amandeep Vaidwan ਅਤੇ ਇੰਚਾਰਜ CIA ਸਾਡੇ ਹਰਮਿੰਦਰ ਸਿੰਘ, ਉਹਨਾਂ ਦੀਆਂ ਅੱਡ ਅੱਡ ਟੀਮਾਂ ਬਣਾ ਕੇ ਅਸੀਂ ਇਹਦੀ ਤਫਤੀਸ਼ ਉਦੋਂ ਹੀ ਸ਼ੁਰੂ ਕਰ ਦਿੱਤੀ ਸੀ। ਇਹਦੇ ਵਿੱਚ ਅਸੀਂ ਦੋ ਮੁਲਜ਼ਮ ਫੜੇ ਆ, ਜਿਹਦੇ 'ਚ ਇੱਕ ਅਦਿੱਤਿਆ ਵਿਜ ਹੈ ਜੋ ਕਿ ਲੁਧਿਆਣੇ ਦਾ ਰਹਿਣ ਵਾਲਾ, ਦੂਸਰਾ ਤੁਸ਼ਾਰ ਕੁਮਾਰ ਹੈ ਜੋ ਕਿ ਜ਼ੀਰਕਪੁਰ ਦਾ ਰਹਿਣ ਵਾਲਾ ਹੈ। ਇਹ ਦੋਵੇਂ ਅਕਿਊਜ਼ਡ ਅਸੀਂ ਇਸ ਵਿੱਚ ਗ੍ਰਿਫਤਾਰ ਕੀਤੇ ਹੈ।
ਇਹ ਤੁਸ਼ਾਰ ਦਾ ਕੀ ਰੋਲ ਆ ਇਹਦੇ ਵਿੱਚ?
ਇਹ ਬੇਸਿਕਲੀ ਜਦੋਂ ਇਹਨਾਂ ਦੀ ਜਿਹਨੂੰ ਗੋਲੀ ਲੱਗੀ ਸੀ ਸਿਧਾਰਥ ਜੇਲੂ, ਉਹ ਬੰਦੇ ਦੇ ਨਾਲ ਇਹਨਾਂ ਦਾ ਜਦੋਂ ਉੱਥੇ ਕਲੱਬ ਦੇ ਵਿੱਚ ਹੀ ਮੋਢਾ ਵੱਜਣ ਤੋਂ ਲੜਾਈ ਸ਼ੁਰੂ ਹੋਈ ਇੱਕ ਦੂਜੇ ਨਾਲ, ਤੇ ਉਹ ਵੱਧਦੀ ਵੱਧਦੀ ਜਦੋਂ ਉਹਨੇ ਇਹਦੇ ਵਿੱਚ ਅਦਿੱਤਿਆ ਨੇ ਉਹਦਾ ਕੀ ਕਹਿੰਦੇ ਉਹਦੇ ਗੋਲੀ ਮਾਰੀ ਤੇ ਤੁਸ਼ਾਰ ਨੇ ਉਹਦੇ ਲੜਾਈ ਦੇ ਵਿੱਚ ਮਦਦ ਕੀਤੀ।
Sir, pistol legal?
ਜਿਹੜਾ ਪਿਸਟਲ ਹੈ ਇਹ ਇਲੀਗਲ ਹੈ। ਇਹ 32 ਬੋਰ ਦਾ ਇਲੀਗਲ 32 ਬੋਰ ਪਿਸਟਲ ਅਸੀਂ ਬਰਾਮਦ ਕੀਤਾ, ਨਾਲ ਇੱਕ ਜਿੰਦਾ ਕਾਰਤੂਸ ਅਤੇ ਖੋਲ ਵੀ ਬਰਾਮਦ ਕੀਤਾ।
ਸਰ, ਕਿੱਥੋਂ ਲੈ ਕੇ ਆਇਆ ਪਿਸਟਲ ਇਹ?
ਇਹਦੀ ਇਨਵੈਸਟੀਗੇਸ਼ਨ ਅਸੀਂ ਸਾਰੀ ਡੀਪਲੀ ਕਰਾਂਗੇ। ਇਹ ਰਾਤ ਕੱਲ੍ਹ ਹੀ ਅਸੀਂ ਰਾਤ ਫੜੇ ਆ, ਇਹਦੀ ਅੱਜ ਅਸੀਂ ਰਿਮਾਂਡ ਲੈ ਕੇ ਤੇ ਇਹਨੂੰ ਅਗਲੀ ਕਾਰਵਾਈ ਤੁਹਾਨੂੰ ਵੱਖਰੇ ਤੌਰ ਤੇ
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ? ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਹਦੀ ਸਾਰੀ ਅਸੀਂ ਮਜ਼ੀਦ ਪੁੱਛਗਿੱਛ ਤੇ ਤੁਹਾਨੂੰ ਅੱਡ ਤੌਰ ਤੇ ਦੱਸਾਂਗੇ।
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਇੱਕ ਜਿਹੜਾ ਅਦਿੱਤਿਆ ਵਿਜ ਹੈ, ਇਹ ਜਮਾਲਪੁਰ ਲੁਧਿਆਣਾ ਦਾ ਰਹਿਣ ਵਾਲਾ ਹੈ, ਸੈਕਟਰ 32, ਤੇ ਤੁਸ਼ਾਰ ਜਿਹੜਾ ਹੈਗਾ ਮੋਦੀ ਨਗਰ ਲੁਧਿਆਣੇ ਦਾ, ਪਰ ਅੱਜ ਕੱਲ੍ਹ ਇਹ ਬਲਾਕ ਸੀ ਜ਼ੀਰਕਪੁਰ ਵਿੱਚ ਰਹਿੰਦਾ।